BBMB ਦਾ ਮਸਲਾ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਜਿਹੜਾ, ਉਹਦੇ ਚੇਅਰਮੈਨ ਜਦੋਂ ਚੜ੍ਹ ਕੇ ਪਾਣੀ ਛੱਡਣ ਲੱਗਦੇ ਆ ਤੇ ਮੌਕੇ ਉੱਤੇ ਬੰਧਕ ਬਣਾ ਲਿਆ ਜਾਂਦਾ ਉਸ ਨੂੰ। ਉਹ ਕੀ ਕਹਾਣੀ ਸੀ ਅੱਜ ਦੀ? ਔਰ ਪਾਣੀ ਦਾ ਜਿਹੜਾ ਮਸਲਾ ਇੱਕਦਮ ਖੜਾ ਕਰ ਦਿੱਤਾ ਗਿਆ, ਉਹਦੇ ਪਿਛਲੀ ਸਿਆਸਤ ਕੀ ਹੈ? ਉਹ BBMB ਦੇ ਮੁੱਦੇ ਵਾਲੀ ਅੱਜ ਚੇਅਰਮੈਨ ਨੇ ਜੋ ਇੱਕ ਕੋਸ਼ਿਸ਼ ਕੀਤੀ ਆਪਣੇ ਵੱਲੋਂ ਕਿ ਪਾਣੀ ਛੱਡ ਦਈਏ ਹਰਿਆਣੇ ਵੱਲ ਨੂੰ, ਉਹ ਮਸਲਾ ਕੀ ਸੀ ਅੱਜ ਦਾ?
ਦੇਖੋ ਸੰਦੀਪ, ਉਹਨੇ ਖੁਦ ਹੀ, ਮਨੋਜ ਤ੍ਰਿਪਾਠੀ ਨੇ ਖੁਦ ਹੀ ਕਹਿ ਸਕਦੇ ਕਿ ਅਜਿਹੀ ਗਲਤੀ ਕੀਤੀ ਹੈ ਜਿਹੜੀ ਨਹੀਂ ਕਰਨੀ ਚਾਹੀਦੀ ਸੀ। ਦੇਖੋ, ਇਸ ਸਮੇਂ ਭਾਰਤ ਪਾਕਿਸਤਾਨ ਦੇ ਵਿੱਚ ਮਾਹੌਲ ਬਹੁਤ ਖਰਾਬ ਆ, ਤਣਾਅਪੂਰਨ, ਜੰਗ ਵਰਗਾ ਮਾਹੌਲ ਹੀ ਮੈਂ ਕਵਾਂਗਾ। ਲੇਕਿਨ ਉਹਨੇ ਦੇਖੋ ਕਿੰਨੀ ਚਲਾਕੀ ਕੀਤੀ ਹੈ, ਜਾਂ ਉੱਤੇ ਮਨੋਜ ਤ੍ਰਿਪਾਠੀ ਜਿਹੜੇ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਚੇਅਰਮੈਨ, ਉਹਦੇ ਪਤਾ ਨਹੀਂ ਕਿਹੜੀ ਇਸ ਔਖੀ ਘੜੀ ਦੇ ਵਿੱਚ ਵੇਲਣੇ ਦੇ ਵਿੱਚ ਬਾਂਹ ਫਸ ਗਈ, ਜਾਂ ਉਹਨੂੰ ਵੇਲਣੇ 'ਚ ਬਾਂਹ ਦੇਣ ਵਾਸਤੇ ਕਿਸ ਨੇ ਮਜਬੂਰ ਕੀਤਾ, ਸੈਂਟਰ ਨੇ ਮਜਬੂਰ ਕੀਤਾ ਜਾਂ ਹਰਿਆਣੇ ਨੇ ਮਜਬੂਰ ਕੀਤਾ। ਇੱਕ ਪਾਸੇ ਤੇ ਪੂਰਾ ਦੇਸ਼ ਸੁੱਖਾਂ ਮੰਗ ਰਿਹਾ ਕਿ ਜੰਗ ਨਾ ਲੱਗੇ, ਪੰਜਾਬ ਦਾ ਨੁਕਸਾਨ ਨਾ ਹੋਵੇ। ਅਸੀਂ ਪਹਿਲਾਂ ਹੀ ਪੰਜਾਬ ਨੇ ਬਹੁਤ ਨੁਕਸਾਨ ਝੱਲਿਆ ਹੈਗਾ, ਹਮੇਸ਼ਾ ਅਸੀਂ ਆਪਣੇ ਪਿੰਡੇ ਤੇ, ਛਾਤੀ ਤੇ, ਮੱਥੇ ਤੇ ਗੋਲੀਆਂ ਖਾਧੀਆਂ ਹੈਗੀਆਂ ਵਾ, ਠੀਕ ਹੈ। ਆਜ਼ਾਦੀ ਦਾ ਆਨੰਦ ਪੂਰੀ ਦੁਨੀਆ, ਪੂਰੇ ਦੇਸ਼ ਨੇ ਮਾਣਿਆ, ਲੇਕਿਨ ਕੁਰਬਾਨੀਆਂ ਸਭ ਤੋਂ ਵੱਧ ਪੰਜਾਬੀਆਂ ਦੇ ਪੱਲੇ ਆਈਆਂ ਨੇ। ਉਹ ਮਾਣ ਵਾਲੀ ਗੱਲ ਆ, ਸਨਮਾਨ ਵਾਲੀ ਗੱਲ ਆ। ਹੁਣ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਚੇਅਰਮੈਨ ਮਨੋਜ ਤ੍ਰਿਪਾਠੀ ਸਵੇਰੇ 9 ਵਜੇ ਪਹੁੰਚ ਜਾਂਦੇ ਨੇ, ਉੱਥੇ ਪਹੁੰਚ ਕੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਹੁਕਮ ਚਾੜ ਦਿੰਦੇ ਨੇ। ਹੁਣ ਸਵਾਲ ਹੈ ਕਿ ਬੀਤੀ ਰਾਤ ਵੀ ਇੱਕ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਇੱਕ ਅਫਸਰ ਨੇ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਤੇ ਉਹ ਪੁਲਿਸ ਨੇ ਉਹਨੂੰ ਹਿਰਾਸਤ ਵਿੱਚ ਲੈ ਲਿਆ। ਹੁਣ ਜਦੋਂ ਸਰਕਾਰ ਨੂੰ ਪਤਾ ਲੱਗਦਾ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਲੱਗਦਾ, ਤੇ ਉਹ ਵੀ ਮੌਕੇ ਤੇ ਪਹੁੰਚ ਜਾਂਦੇ ਨੇ। ਜਿੰਨਾ ਚਿਰ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਪਹੁੰਚਣਾ, ਉਸ ਤੋਂ ਪਹਿਲਾਂ ਹੀ aam aadmi party ਦੇ ਵਰਕਰ, ਕਿਉਂਕਿ ਅਨੰਦਪੁਰ ਸਾਹਿਬ ਹਲਕੇ ਤੋਂ aam aadmi party ਦੇ MLA ਜੋ ਮੌਜੂਦਾ ਸੂਬੇ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਉਹ ਇਕੱਠੇ ਹੋ ਜਾਂਦੇ ਨੇ। ਮਨੋਜ ਤ੍ਰਿਪਾਠੀ ਉਹਨਾਂ ਨੂੰ ਘੇਰਾ ਪਾ ਕੇ ਉਹ ਜਿਹੜੇ ਉੱਥੇ ਰੈਸਟ ਹਾਊਸ ਤੇ ਰੁਕਦੇ ਨੇ, ਉੱਥੇ ਉਹਨਾਂ ਨੂੰ ਨਜ਼ਰਬੰਦ ਕੀਤਾ, ਬੰਦੀ ਬਣਾਇਆ ਜਾਂਦਾ ਹੈ। ਹੁਣ ਸਵਾਲ ਹੈ ਕਿ ਜਦ ਕੇਸ ਹਾਈ ਕੋਰਟ ਦੇ ਵਿੱਚ ਚਲਾ ਗਿਆ, ਭਾਖੜਾ ਬਿਆਸ ਪ੍ਰਬੰਧਨ ਬੋਰਡ ਦਾ ਕੰਮ ਕੇਅਰ ਟੇਕਰ ਦੇ ਤੌਰ ਤੇ ਉਹ ਡਿਕਟੇਟ ਨਹੀਂ ਕਰ ਸਕਦਾ ਗਾ। ਔਰ ਪੰਜਾਬ ਨੇ ਮਤਾ ਪਾਸ ਕੀਤਾ ਹੋਇਆ, ਮਤਾ ਪਾਸ ਕਰਨ ਕਿ ਜਦੋਂ ਵੀ ਪੰਜਾਬ ਕੋਲ ਵਾਧੂ ਪਾਣੀ ਨਹੀਂ ਹੈ, ਹਾਲਾਂਕਿ ਮਨੁੱਖਤਾ ਦੇ ਆਧਾਰ ਤੇ, ਇਨਸਾਨੀਅਤ ਦੇ ਤੌਰ ਤੇ ਪੰਜਾਬ ਨੇ 4000 ਕਿਊਸਕ ਪਾਣੀ ਛੱਡ ਵੀ ਦਿੱਤਾ, ਲੇਕਿਨ ਇਸ ਤੋਂ ਬਾਅਦ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਚੇਅਰਮੈਨ ਦੇ ਪਤਾ ਨਹੀਂ ਕਿਸ ਪਾਰਟੀ ਦਾ, ਕਿਸ ਸਰਕਾਰ ਦਾ ਦਬਾਅ ਸੀ ਕਿ ਉਹ ਉੱਥੇ ਚਲੇ ਗਏ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਵੀ ਚਲੇ ਜਾਂਦੇ ਨੇ ਉੱਥੇ, ਔਰ ਉਹ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਸ ਔਖੀ ਘੜੀ ਤੇ ਪੂਰਾ ਦੇਸ਼ ਪਾਕਿਸਤਾਨ ਨੂੰ ਸਬਕ ਸਿਖਾਉਣ ਦੀਆਂ ਗੱਲਾਂ ਕਰ ਰਿਹਾ, ਤੇ ਇੱਥੇ ਜਿਹੜਾ ਭਾਖੜਾ ਬਿਆਸ ਜਾਂ ਉਹ ਚੋਰ ਮੋਰੀਆਂ ਰਾਹੀਂ ਪਾਣੀ ਛੱਡਣਾ ਚਾਹੁੰਦੇ ਹੈਗੇ ਨੇ, ਜਦ ਕਿ 14 ਦਿਨ ਰਹਿ ਗਏ ਕਰੀਬ ਔਰ 21 ਮਈ ਤੋਂ ਬਾਅਦ ਹਰਿਆਣਾ ਨੂੰ ਉਸੇ ਤਰ੍ਹਾਂ ਹੀ ਪਾਣੀ ਮਿਲਣਾ ਜਿਵੇਂ ਪਹਿਲਾਂ ਮਿਲਦਾ ਰਿਹਾ। ਜਾਂ ਤੇ ਹਰਿਆਣਾ ਪਹਿਲਾਂ ਆਪਣੇ ਪਾਣੀ ਦੀ ਬਚਤ ਕਰ ਲੈਂਦਾ, ਹਾਲਾਂਕਿ ਉਹਨੇ ਬਚਤ ਨਹੀਂ ਕੀਤੀ, 104% ਪਾਣੀ ਉਹ ਵਰਤ ਚੁੱਕਾ। ਇਸ ਦੇ ਬਾਵਜੂਦ ਪੰਜਾਬ ਨੇ ਵੱਡਾ ਦਿਲ ਦਿਖਾਉਂਦੇ, ਵੱਡਾ ਭਰਾ ਹੋਣ ਦੇ ਨਾਤੇ 4000 ਕਿਊਸਕ ਪਾਣੀ ਛੱਡ ਵੀ ਦਿੱਤਾ ਹੈਗਾ। ਰਹਿ ਗਏ 14 ਦਿਨ, ਤੁਸੀਂ 14 ਦਿਨ ਦਾ ਇੰਤਜ਼ਾਰ ਕਰੋ, ਲੇਕਿਨ ਜਦ ਤੁਸੀਂ ਇਸ ਔਖੀ ਘੜੀ ਦੇ, ਜਿਵੇਂ ਆਪਾਂ ਗੱਲ ਕਰਨੇ ਕਿ ਚੋਰ ਬਜ਼ਾਰੀ, ਕਾਲਾ ਬਜ਼ਾਰੀ, ਜਮਾਖੋਰੀ, ਉਸੇ ਤਰ੍ਹਾਂ ਇਸ ਔਖੀ ਘੜੀ ਦੇ ਵਿੱਚ BBMB ਨੂੰ ਲੱਗਾ ਹੋਊਗਾ ਕਿ ਪੰਜਾਬ ਉਧਰ ਬਿਜੀ ਆ, ਬਲੈਕ ਆਊਟ ਦੇ ਵਿੱਚ ਬਿਜੀ ਆ, ਕਾਨੂੰਨ ਵਿਵਸਥਾ ਨੂੰ ਸੰਭਾਲਣ ਵਿੱਚ ਬਿਜੀ ਆ, ਆਪਾਂ ਜਾ ਕੇ ਚੋਰੀ ਛੱਪੇ ਪਾਣੀ ਛੱਡ ਦਿੰਦੇ। ਇਹ ਗੱਲ ਅਸੂਲਨ ਤੌਰ ਤੇ ਗਲਤ ਆ। ਹਾਲਾਂਕਿ ਮਸਲਾ ਹਾਈ ਕੋਰਟ ਦੇ ਵਿੱਚ ਵੀ ਗਿਆ। ਹਾਈ ਕੋਰਟ ਨੇ ਕਿਹਾ ਕਿ BBMB ਦੇ ਕੰਮ ਦੇ ਵਿੱਚ ਦਖਲ ਨਹੀਂ ਦਿੱਤੀ ਜਾ ਸਕਦੀ, ਲੇਕਿਨ ਜਦ ਪਾਣੀ ਫਿਕਸ ਆ, ਹਰ ਸਟੇਟ ਦਾ ਕੋਟਾ ਫਿਕਸ ਆ, ਤੇ BBMB ਨੂੰ ਵੀ ਧੱਕਾ ਨਹੀਂ ਕਰਨਾ ਚਾਹੀਦਾ ਹੈਗਾ। ਔਰ ਕਿਉਂਕਿ ਜੇ ਇਦਾਂ ਹੀ ਹਰ ਵਾਰ ਪਾਣੀ ਛੱਡਦੇ ਰਹਿ ਗਏ ਤੇ ਫਿਰ ਤੇ ਪਿਛਲੀ ਅੱਜ ਮਾਰਚ ਮਹੀਨੇ ਦੇ ਵਿੱਚ ਹਰਿਆਣੇ ਨੇ ਪਾਣੀ ਖਤਮ ਕਰ ਲਿਆ, ਫਿਰ ਉਹ ਦਸੰਬਰ ਜਨਵਰੀ ਮਹੀਨੇ ਦੇ ਵਿੱਚ ਪਾਣੀ ਖਤਮ ਕਰ ਲਿਆ ਕਰੂਗਾ। ਘੱਟੋ ਘੱਟ ਹਰਿਆਣੇ ਦੀ ਸਰਕਾਰ ਨੂੰ ਤੇ ਅਕਲ ਆਵੇ ਨਾ, ਉੱਥੋਂ ਦੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਅਕਲ ਤੇ ਆਵੇ ਨਾ ਕਿ ਜਿਹੜਾ ਸਾਨੂੰ ਪਾਣੀ ਵੰਡਿਆ ਜਾਂਦਾ, ਕੋਟਾ ਫਿਕਸ ਕੀਤਾ ਜਾਂਦਾ, ਪੰਜਾਬ ਦਾ ਕੋਟਾ, ਹਰਿਆਣਾ ਦਾ ਕੋਟਾ, ਦਿੱਲੀ ਦਾ ਕੋਟਾ, ਹਿਮਾਚਲ ਦਾ ਕੋਟਾ, ਰਾਜਸਥਾਨ ਦਾ ਕੋਟਾ, ਉਸ ਕੋਟੇ ਦੇ ਹਿਸਾਬ ਦੇ ਨਾਲ ਤੁਹਾਨੂੰ ਚੱਲਣਾ ਪਏਗਾ। ਅੱਜ ਮਾਰਚ ਮਹੀਨੇ 'ਚ ਖਤਮ, ਅਗਾਂਹ 26 ਦੇ ਵਿੱਚ ਇਹ ਦਸੰਬਰ 'ਚ ਖਤਮ ਕਰ ਲਿਆ ਕਰਨਗੇ, ਫਿਰ ਅਗਾਂਹ 27 ਦੇ ਵਿੱਚ 4 ਮਹੀਨੇ 'ਚ ਪਾਣੀ ਖਤਮ ਕਰ ਲਿਆ ਚਾਹੀਦਾ। BBMB ਨੂੰ ਤੇ ਸੈਂਟਰ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਸਮਝਾਉਣਾ ਚਾਹੀਦਾ, ਪੰਜਾਬ ਦੀ ਬਾਂਹ ਨਹੀਂ ਮਰੋੜਨੀ ਚਾਹੀਦੀ। ਔਰ ਇਸੇ ਕਰਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਫਿਰ ਉੱਥੇ ਜਾ ਕੇ ਪਹਿਰਾ ਦਿੱਤਾ ਹੈਗਾ। ਉਹਨਾਂ ਕਿਹਾ ਕਿ ਅਜਿਹੀ ਸਥਿਤੀ ਬਹੁਤ ਹੀ ਧੱਕੇ ਵਾਲੀ ਗੱਲ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਜਿਹੜੇ ਨੇ ਉਹ ਚੇਅਰਮੈਨ ਕਰ ਰਹੇ, ਉਹ ਇਹਦੇ ਨਾਲ ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਪੰਜਾਬ ਨੂੰ ਇਸ ਔਖੀ ਘੜੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਧੌਣ ਤੇ ਗੋਡਾ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਾਂਹ ਮਰੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਸਰਾਸਰੀ BBMB ਦੇ ਚੇਅਰਮੈਨ ਵੱਲੋਂ ਇੱਕ ਜਿਹੜੀ ਕਾਰਵਾਈ ਕੀਤੀ ਹੈ ਨਿੰਦਣਯੋਗ ਹੈ। ਹਾਲਾਂਕਿ ਉੱਥੇ ਲੋਕਾਂ ਨੇ ਕਿਉਂਕਿ aam aadmi party ਦੀ ਸਰਕਾਰ ਹੈ, ਹਰਜੋਤ ਸਿੰਘ ਬੈਂਸ ਦੇ ਕਹਿਣ ਤੇ aam aadmi party ਦੇ ਵਰਕਰ ਇਕੱਠੇ ਹੋ ਗਏ ਹੋਣਗੇ ਔਰ ਉਹਨਾਂ ਨੇ ਉਹਨੂੰ ਬੰਦੀ ਬਣਾ ਲਿਆ ਹੋਊਗਾ। ਹਾਲਾਂਕਿ ਉਹ ਵੀ ਕਾਰਵਾਈ ਗਲਤ ਆ, ਲੇਕਿਨ ਪਹਿਲੀ ਗੱਲ ਹੈ ਕਿ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਚੇਅਰਮੈਨ ਨੂੰ ਉੱਥੇ ਜਾਣ ਦੀ ਕੀ ਲੋੜ ਪੈ ਗਈ? ਜੇ ਪਾਣੀ ਨਹੀਂ ਛੱਡਿਆ ਜਾ ਰਿਹਾ ਸੀ ਤੇ ਤੁਸੀਂ centre ਨੂੰ ਦੱਸੋ, centre ਨੂੰ ਦੱਸੋ ਨਾ, ਤੁਸੀਂ ਆਪ ਹੀ ਮਤਲਬ ਪੰਜਾਬ ਦਾ ਮਾਹੌਲ ਵਿਗਾੜਨ ਦੀ ਕੋਸ਼ਿਸ਼ ਦੇ ਵਿੱਚ ਲੱਗੇ। ਪਰ ਉਧਰ ਕਿਉਂਕਿ BJP ਦੀ ਪੱਖ ਦੇ ਵਿੱਚ ਬਹੁਤ ਸਾਰੇ ਸਟੇਟਮੈਂਟਾਂ ਵੀ ਆ ਗਈਆਂ, ਕੇਂਦਰੀ ਜਿਹੜੇ ਮੰਤਰੀ ਨੇ ਰਵਨੀਤ ਸਿੰਘ ਬਿੱਟੂ ਸਾਹਿਬ ਦੀ ਵੀ ਸਟੇਟਮੈਂਟ ਆ ਗਈ ਹੈ। ਉਹ ਕਹਿ ਰਹੇ ਨੇ ਕਿ ਹਰਜੋਤ ਸਿੰਘ ਬੈਂਸ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਦੇਸ਼ ਧਰੋਹੀ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਹੁਣ ਰਵਨੀਤ ਸਿੰਘ ਬਿੱਟੂ ਸਾਹਿਬ ਨੂੰ ਪੁੱਛਿਆ ਜਾਵੇ ਕਿ ਕਿਸ ਆਧਾਰ ਤੇ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਪਰਚਾ ਤੇ ਦਰਜ ਹੋਣਾ ਚਾਹੀਦਾ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਚੇਅਰਮੈਨ ਤੇ। ਹਾਈ ਕੋਰਟ ਦੇ ਵਿੱਚ ਕੇਸ ਗਿਆ ਹੈਗਾ, ਹਾਈ ਕੋਰਟ ਤੋਂ ਡਾਇਰੈਕਸ਼ਨ ਪਾਸ ਹੋ ਗਈ ਹੈ। ਹੁਣ ਜੇ ਪੰਜਾਬ ਸਰਕਾਰ ਹਾਈ ਕੋਰਟ ਦੀ ਡਾਇਰੈਕਸ਼ਨ ਨਹੀਂ ਮੰਨ ਰਿਹਾ, ਜੇ BBMB ਦੇ ਚੇਅਰਮੈਨ ਮੁਤਾਬਕ ਜਾਂ BJP ਦੇ ਮੁਤਾਬਕ, ਤੇ ਤੁਸੀਂ ਪੰਜਾਬ ਸਰਕਾਰ ਖਿਲਾਫ ਫਿਰ ਹਾਈ ਕੋਰਟ ਦੇ ਵਿੱਚ ਚਲੇ ਜਾਓ। ਲੇਕਿਨ ਜਿਹੜੀ ਅੱਜ ਉਹਨਾਂ ਦੀ ਸਟੇਟਮੈਂਟ ਆਈ ਹੈ, ਰਵਨੀਤ ਸਿੰਘ ਬਿੱਟੂ ਸਾਹਿਬ ਦੀ ਵੀ ਸਟੇਟਮੈਂਟ ਆ ਗਈ ਹੈ ਔਰ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਆ ਉਹਨਾਂ ਦੀ ਵੀ ਸਟੇਟਮੈਂਟ ਆ ਗਈ ਹੈ, ਨਾਇਬ ਸਿੰਘ ਸੈਣੀ ਸਾਹਿਬ ਦੀ, ਉਹਨਾਂ ਨੇ ਵੀ ਜਿਹੜੀ ਸਟੇਟਮੈਂਟ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨਾ ਸਾਧਤਾ, ਉਹ ਕਹਿੰਦੇ ਨੇ ਕਿ ਪੰਜਾਬ ਸਰਕਾਰ ਨਾ ਤੇ ਸੰਵਿਧਾਨ ਮੰਨਦੀ ਆ ਤੇ ਨਾ ਹੀ ਸੰਵਿਧਾਨਕ ਸੰਸਥਾਵਾਂ ਨੂੰ ਮੰਨਦੀ ਆ। ਉਹਨਾਂ ਕਿਹਾ ਕਿ ਹਾਈ ਕੋਰਟ ਦਾ ਫੈਸਲਾ ਨਾ ਮੰਨਣਾ ਬੜਾ ਅਫਸੋਸਜਨਕ ਆ, ਕਿਉਂਕਿ ਅੱਜ ਸਵਾਲ ਹੈ ਕਿ ਜੇ ਪੰਜਾਬ ਸਰਕਾਰ ਤੁਹਾਡੇ ਮੁਤਾਬਕ ਗਲਤ ਕੰਮ ਕਰੇ ਤੁਸੀਂ ਹਾਈ ਕੋਰਟ ਦੇ ਵਿੱਚ ਮੁੜ ਜਾਓ, ਲੇਕਿਨ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਇੱਕ ਪਾਸੇ ਤੇ ਇੰਡੋ ਪਾਕ ਦੇ ਵਿਚਕਾਰ ਜੰਗ ਜਿਹੜੀ ਆ ਉਹ ਲੱਗੀ ਹੋਈ ਆ। ਹੁਣ ਸਭ ਤੋਂ ਵੱਡੀ ਗੱਲ ਕਿ BJP Haryana ਦੇ ਸਟੇਟਮੈਂਟ ਦਵੇ, ਲੇਕਿਨ ਜਿਹੜੇ ਪੰਜਾਬ ਦੇ ਜਿਹੜੇ ਲੀਡਰ ਆ ਜਾਂ ਸਟੇਟਮੈਂਟਾਂ ਦੇ ਰਹੇ, ਉਹ ਬੜੀ ਹੈਰਾਨੀ ਵਾਲੀ ਗੱਲ ਹੈ। ਰਵਨੀਤ ਸਿੰਘ ਬਿੱਟੂ ਸਾਹਿਬ ਦੀ ਜਿਹੜੀ ਦੋ ਕੀ ਆਪਾਂ ਜਿਹੜਾ ਪ੍ਰੈਸ ਨੋਟ ਆਇਆ, ਉਹਦੀਆਂ ਚਾਰ ਲੜੀਆਂ ਜਿਹੜੀਆਂ ਮੁੱਖ ਉਹ ਪੜ੍ਹ ਦਿੰਦੇ ਕਿ ਉਹ ਕੀ ਲਿਖਦੇ ਨੇ। ਫਿਰ ਉਸ ਤੋਂ ਬਾਅਦ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾਂ ਦੀ ਵੀ ਸਟੇਟਮੈਂਟ ਆ ਗਈ ਆ, ਪ੍ਰਤਾਪ ਸਿੰਘ ਬਾਜਵਾ ਹੋਣਾਂ ਦੀ ਵੀ ਸਟੇਟਮੈਂਟ ਆ ਗਈ ਹੈ ਕਿ ਰਵਨੀਤ ਸਿੰਘ ਬਿੱਟੂ ਹੋਣਾਂ ਦਾ ਸਟੇਟਮੈਂਟ ਵੀ, ਉਹ ਕਹਿੰਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਖਿਲਾਫ ਧਰੋਹ ਦਖਲ ਦੇਣ ਦੀ ਮੰਗ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਚੇਅਰਮੈਨ ਨੂੰ ਹਿਰਾਸਤ 'ਚ ਲੈਣ ਦੀ ਜਿਹੜੀ ਕਾਰਵਾਈ ਜਿਹੜੀ ਆ ਉਹ ਵੀ ਸਰਾਸਰ ਗਲਤ ਆ। ਉਹਨਾਂ ਕਿਹਾ ਕਿ ਬੈਂਸ ਖਿਲਾਫ ਅਤੇ ਭਗਵੰਤ ਮਾਨ ਖਿਲਾਫ ਸਰਕਾਰੀ ਅਧਿਕਾਰੀ ਨੂੰ ਆਪਣਾ ਕੰਮ ਕਰਨ ਤੋਂ ਰੋਕਣ ਦੇ ਦੋਸ਼ਾਂ ਹੇਠ FIR ਦਰਜ ਕਰ ਤੇ ਉਹਨਾਂ ਉੱਤੇ ਦਰੋਹ ਦੇ ਦੋਸ਼ ਲਗਾਉਣ ਦੀ ਮੰਗ ਕੀਤੀ ਹੈ। ਬਿੱਟੂ ਨੇ ਦੱਸਿਆ ਕਿ ਅੱਜ ਪੰਜਾਬ ਦੇ ਨੰਗਲ 'ਚ ਜਦੋਂ BBMB ਦੇ ਚੇਅਰਮੈਨ ਸਰਕਾਰੀ ਦੌਰੇ 'ਤੇ ਸਨ, ਉਹਨਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਇੱਕ ਕਮਰੇ ਵਿੱਚ ਬੰਦ ਕੀਤਾ ਗਿਆ। ਸਖਤ ਬਿਆਨ ਜਾਰੀ ਕਰਦਿਆਂ ਰਵਨੀਤ ਸਿੰਘ ਬਿੱਟੂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਮੰਤਰੀ ਬੈਂਸ ਦੇ ਇਸ ਸਮੇਂ ਵਿੱਚ ਘਿਨਾਉਣੀ ਰਾਜਨੀਤੀ ਕਰਨ ਦਾ ਦੋਸ਼ ਲਗਾਇਆ, ਜਦੋਂ ਦੇਸ਼ ਪਾਕਿਸਤਾਨ ਨਾਲ ਜੰਗ ਵਰਗੀ ਸਥਿਤੀ ਵਿੱਚ ਆ। ਉਹਨਾਂ ਨੇ ਕਿਹਾ ਕਿ ਚੇਅਰਮੈਨ BBMB ਦੇ ਸਕੱਤਰ ਨਾਲ ਸਰਕਟ ਹਾਊਸ ਦੇ ਬੈਠੇ ਤੇ ਜਦੋਂ aam aadmi party ਦੇ ਵਰਕਰਾਂ ਨੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਅਗਵਾਈ ਹੇਠ ਉਹਨਾਂ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਵੀ ਉੱਥੇ ਪਹੁੰਚੇ, ਉਸ ਭੀੜ ਦਾ ਸਮਰਥਨ ਕੀਤਾ ਤੇ ਬਾਅਦ ਚ ਪੁਲਿਸ ਨੇ ਕੇਂਦਰ ਸਰਕਾਰ ਦੇ ਧਿਆਨ ਵਿੱਚ ਆਉਣ ਤੇ ਉਹਨਾਂ ਨੂੰ ਬਚਾਇਆ। ਰਵਨੀਤ ਸਿੰਘ ਬਿੱਟੂ ਨੇ ਮੰਗ ਕੀਤੀ ਕਿ ਧਰੋਹ ਦੀਆਂ ਧਾਰਾਵਾਂ ਹੇਠ ਦਰਜ FIR ਦਰਜ ਕੀਤੀ ਜਾਵੇ ਤੇ ਪੰਜਾਬ ਪੁਲਿਸ ਨੂੰ ਪੰਜਾਬ ਸਰਕਾਰ ਦੇ ਗੈਰ ਕਾਨੂੰਨੀ ਹੁਕਮਾਂ ਦੀ ਪਾਲਣਾ ਨਾ ਕਰਨ ਦੀ ਚੇਤਾਵਨੀ ਵੀ ਉਹਨਾਂ ਦਿੱਤੀ ਹੈ। ਬਿੱਟੂ ਨੇ ਕਿਹਾ ਕਿ ਮੁੱਖ ਮੰਤਰੀ ਦਾ ਮਕਸਦ ਸਿਰਫ ਕਿਸੇ ਵੀ ਤਰੀਕੇ ਨਾਲ ਖਬਰਾਂ ਵਿੱਚ ਬਣੇ ਰਹਿਣਾ। ਉਹਨਾਂ ਨੇ ਕਿਹਾ ਕਿ ਹਰਿਆਣਾ ਨੂੰ ਪਾਣੀ ਦੇਣ ਦਾ ਮਾਮਲਾ ਅਦਾਲਤ ਵਿਚਾਰਾਧੀਨ ਹੈ ਅਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਾਫ਼ ਹੁਕਮ ਦਿੱਤਾ ਕਿ ਪੰਜਾਬ ਸਰਕਾਰ BBMB ਦੇ ਰੋਜ਼ਾਨਾ ਕੰਮਕਾਜ ਦੇ ਵਿੱਚ ਦਖਲਅੰਦਾਜ਼ੀ ਨਾ ਕਰੇ। ਉਹਨਾਂ ਕਿਹਾ ਕਿ ਮੁੱਖ ਮੰਤਰੀ ਦਾ ਇਹ ਰਵੱਈਆ ਬਹੁਤ ਹੀ ਬੇਜ਼ਿੰਮੇਵਾਰ ਤੇ ਨਿੰਦਣਯੋਗ ਹੈ। ਹੁਣ ਜਿੱਥੇ ਰਵਨੀਤ ਸਿੰਘ ਬਿੱਟੂ ਹੋਣਾਂ ਦੀ ਸਟੇਟਮੈਂਟ ਆਈ ਹੈ, ਉੱਥੇ ਹੀ ਪੰਜਾਬ ਕਾਂਗਰਸ ਦੇ ਸੀਨੀਅਰ ਨੇਤਾ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਵੀ ਜਿਹੜੀ ਸਟੇਟਮੈਂਟ ਆਈ ਆ, ਉਹ ਵੀ ਆਪਾਂ ਇਸ ਦੇ ਨਾਲ ਹੀ ਜ਼ਿਕਰ ਕਰ ਲੈਂਦੇ ਕਿ ਜਿਹੜੇ ਪ੍ਰਤਾਪ ਸਿੰਘ ਬਾਜਵਾ ਉਹ ਕੀ ਜ਼ਿਕਰ ਕਰਦੇ ਨੇ, ਕਿਉਂਕਿ ਇੱਕ ਵਿਰੋਧੀ ਧਿਰ ਦੇ ਨੇਤਾ ਨੇ ਔਰ ਸਵੇਰ ਤੋਂ ਹੀ ਇਹ ਮਸਲਾ ਬਣਿਆ ਹੋਇਆ ਸੀ। ਹੁਣ ਸਵਾਲ ਹੈ ਕਿ ਇਸ ਮਸਲੇ ਨੂੰ ਛੇੜਿਆ ਕਿਹਨੇ ਆ, ਉਹ ਸਾਰਿਆਂ ਨੂੰ ਪਤਾ ਹੈਗਾ। ਹੁਣ ਪ੍ਰਤਾਪ ਸਿੰਘ ਬਾਜਵਾ ਕੀ ਕਹਿੰਦੇ ਨੇ? ਉਹ ਕਹਿੰਦੇ ਕਿ aam aadmi party ਦੇ BBMB ਡਰਾਮੇ ਦੀ ਨਿੰਦਾ ਕੀਤੀ ਉਹਨਾਂ ਨੇ, ਰਾਸ਼ਟਰੀ ਸੁਰੱਖਿਆ ਸੰਕਟ ਦੌਰਾਨ ਏਕਤਾ ਦੀ ਅਪੀਲ ਕੀਤੀ ਹੈ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਦੇਸ਼ ਅਤੇ ਪੰਜਾਬੀ ਨੂੰ ਇਕਜੁੱਟ ਅਤੇ ਦ੍ਰਿੜ ਰਹਿਣ ਦੀ ਅਪੀਲ ਕੀਤੀ ਹੈ, ਕਿਉਂਕਿ ਸਾਡਾ ਦੇਸ਼ ਗੰਭੀਰ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ। ਪਾਕਿਸਤਾਨ ਵਿੱਚ ਮਾਸੂਮ ਜਾਨਾਂ ਤੇ ਹਾਲ ਵਿੱਚ ਹੀ ਕੀਤੇ ਗਏ ਕਾਇਰਤਾਨਾਪੂਰਨ ਹਮਲੇ ਨੇ ਇੱਕ ਵਾਰ ਫਿਰ ਭਾਰਤ ਨੂੰ ਅਸਥਿਰ ਕਰਨ ਦੇ ਇਸ ਦੁਰਾਚਾਰੀ ਇਰਾਦੇ ਨੂੰ ਬੇਨਕਾਬ ਕਰ ਦਿੱਤਾ। ਭਾਰਤੀ ਹਥਿਆਰਬੰਦ ਸੈਨਾਵਾਂ ਨੇ ਆਪਣੇ ਅਟਲ ਇਰਾਦੇ ਨਾਲ ਇਹਨਾਂ ਨੁਕਸਾਨਾਂ ਦਾ ਬਦਲਾ ਲਿਆ, ਜੋ ਸਾਡੇ ਦੇਸ਼ ਦੀ ਤਾਕਤ ਤੇ ਆਪਣੇ ਲੋਕਾਂ ਦੀ ਰੱਖਿਆ ਲਈ ਵਚਨਬੱਧ ਹੈ।
ਉਹਨਾਂ ਕਿਹਾ ਕਿ ਹਾਲਾਂਕਿ ਬਹੁਤ ਹੀ ਮੰਦਭਾਗਾ ਅਜਿਹਾ ਮੋੜ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ aam aadmi party ਰਾਸ਼ਟਰੀ ਸੁਰੱਖਿਆ ਤੇ ਰਾਜ ਭਲਾਈ ਲਈ ਮਹੱਤਵਪੂਰਨ ਮੁੱਦਿਆਂ ਨੂੰ ਹੱਲ ਕਰਨ ਦੀ ਬਜਾਏ ਨਾਟਕਬਾਜ਼ੀ ਦਾ ਸਹਾਰਾ ਲੈ ਰਹੇ ਨੇ। ਭਾਖੜਾ ਬਿਆਸ ਪ੍ਰਬੰਧਨ ਬੋਰਡ ਵਿਖੇ ਅੱਜ ਦੀ ਇਸ ਘਟਨਾ ਗਲਤ ਫੋਕਸ ਇੱਕ ਸਪਸ਼ਟ ਉਦਾਹਰਨ ਹੈ। aam aadmi party ਦੇ ਮੰਤਰੀ ਹਰਜੋਤ ਸਿੰਘ ਬੈਂਸ ਨੇ ਇੱਕ ਨਾਟਕੀ ਤਮਾਸ਼ਾ ਕੀਤਾ, ਦਾਅਵਾ ਕੀਤਾ ਕਿ ਉਹਨਾਂ ਨੇ ਹਰਿਆਣਾ ਨੂੰ ਅਣਅਧਿਕਾਰਿਤ ਪਾਣੀ ਛੱਡਣ ਤੋਂ ਰੋਕਣ ਲਈ BBMB ਦੇ ਚੇਅਰਮੈਨ ਮਨੋਜ ਤ੍ਰਿਪਾਠੀ ਨੂੰ ਕੈਦ ਕਰ ਲਿਆ। ਇਸ ਦੇ ਬਿਲਕੁਲ ਉਲਟ ਹੈ। ਚੇਅਰਮੈਨ ਨੇ ਸਪਸ਼ਟ ਕੀਤਾ ਕਿ ਉਹ ਸਿਰਫ ਨੰਗਲ ਡੈਮਾਂ ਤੇ ਸੁਰੱਖਿਆ ਪ੍ਰਬੰਧਾਂ ਦਾ ਨਿਰੀਖਣ ਕਰ ਰਹੇ ਸੀ। ਅਜਿਹੇ ਵਿਰੋਧੀ ਵਰਤਾਂਤ ਅਤੇ ਨਾਟਕ ਭੰਬਲਭੂਸਾ ਪੈਦਾ ਕਰਨ ਤੇ ਚੱਲ ਰਹੇ BBMB ਦੇ ਵਿਵਾਦ ਦੀ ਗੰਭੀਰਤਾ ਨੂੰ ਕਮਜ਼ੋਰ ਕਰਨ ਤੋਂ ਇਲਾਵਾ ਕੋਈ ਹੋਰ ਉਦੇਸ਼ ਨਹੀਂ ਰੱਖਦੇ। ਬਾਜਵਾ ਨੇ ਇਹਨਾਂ ਹਰਕਤਾਂ ਦੀ ਸਖਤ ਨਿੰਦਾ ਕੀਤੀ ਜੋ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਂਦੇ ਨੇ। BBMB ਜਿਹੜਾ ਮਸਲਾ ਰਾਜਨੀਤਿਕ ਸਟੰਟ ਦੀ ਨਹੀਂ ਸਗੋਂ ਪਰਪੱਕ ਅਤੇ ਜ਼ਿੰਮੇਵਾਰੀ ਕਾਰਵਾਈ ਦੀ ਮੰਗ ਕਰਦਾ। ਮੁੱਖ ਮੰਤਰੀ ਭਗਵੰਤ ਮਾਨ ਕੀਮਤੀ 48 ਘੰਟੇ ਗਵਾ ਦਿੱਤੇ ਨੇ ਤੇ ਹਾਈ ਕੋਰਟ ਵੱਲੋਂ BBMB ਦੇ ਹੱਕ ਵਿੱਚ ਅਤੇ ਪੰਜਾਬ ਦੇ ਹਿੱਤਾਂ ਦੇ ਵਿਰੁੱਧ ਹੁਕਮ ਦੇਣ ਤੋਂ ਬਾਅਦ ਸੁਪਰੀਮ ਕੋਰਟ ਤੱਕ ਨਹੀਂ ਪਹੁੰਚੇ। ਉਹਨਾਂ ਦੀ ਕੈਬਨਿਟ ਨੂੰ ਉਹਨਾਂ ਨੂੰ ਡਰਾਮੇਬਾਜ਼ੀ ਕਰਨ ਦੀ ਬਜਾਏ ਸ਼ਾਸਨ ਨੂੰ ਗੰਭੀਰਤਾ ਨਾਲ ਲੈਣ ਦੀ ਸਲਾਹ ਦੇਣੀ ਚਾਹੀਦੀ ਹੈ। ਪਰ ਇਸ ਮਸਲੇ ਦੇ ਵਿੱਚ ਸਵਾਲ ਸਭ ਤੋਂ ਜਿਹੜੇ ਖੜੇ ਹੋ ਰਹੇ ਨੇ ਸੰਦੀਪ, ਉਹ ਇਹ ਹੈ ਕਿ ਕੀ ਇਸ ਔਖੀ ਘੜੀ ਦੇ ਵਿੱਚ BBMB ਦੇ ਚੇਅਰਮੈਨ ਦਾ ਉੱਥੇ ਜਾਣਾ ਜਾਂ ਉੱਥੋਂ ਪਾਣੀ ਛਡਵਾਉਣਾ, ਉਹ ਸਰਕਾਰੀ ਅਧਿਕਾਰੀ ਨੂੰ ਪੁਲਿਸ ਹਿਰਾਸਤ ਵਿੱਚ ਲੈਣਾ, ਇਹ ਕੋਈ ਮਹਿਜ਼ ਡਰਾਮਾ ਨਹੀਂ ਹੋ ਸਕਦਾ। ਇਹਦੇ ਪਿੱਛੇ ਜ਼ਰੂਰ ਲਾਜ਼ਮੀ ਤੌਰ ਤੇ ਇਸ ਔਖੀ ਘੜੀ ਦੇ ਵਿੱਚ ਪੰਜਾਬ ਨੂੰ ਪ੍ਰਵੋਕ ਕਰਨ ਵਾਸਤੇ, ਪੰਜਾਬ ਨੂੰ ਗੁੰਮਰਾਹ ਕਰਨ ਵਾਸਤੇ, ਪੰਜਾਬ ਨੂੰ ਬਦਨਾਮ ਕਰਨ ਵਾਸਤੇ ਵੀ ਜਿਹੜੀ ਆ ਇਹ ਕਾਰਵਾਈ ਹੋ ਸਕਦੀ ਹੈ।